ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਇੱਕ ਨਵੇਂ ਵਲੌਗ 'ਚ ਤੁਹਾਡਾ ਫੇਰ ਤੋਂ ਸਵਾਗਤ ਆ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਅੱਜ ਲੋਹੜੀ ਵਾਲਾ ਦਿਨ ਤੇ ਅਸੀਂ ਜਾਣਾ ਲੋਹੜੀ ਤੇ। ਲੋਹੜੀ ਦਾ FUNCTION ਆ, ਤੁਹਾਨੂੰ ਦਿਖਾਵਾਂਗੇ। ਤੇ ਚੱਕ ਲੈਂਦਾ ਡੈਡੀ ਸਾਰਾ ਕੁਝ। ਮੰਮੀ ਉਹ ਡੱਬਾ ਜਾਂ ਨਾ ਭੁੱਲੀ, ਡੱਬਾ ਲੈ ਜੂ ਆਪੇ ਚੱਕ ਕੇ ਇੱਥੇ, ਤੈਨੂੰ ਪਤਾ ਹੀ ਆ। ਤੇ ਉਮੀਦ ਕਰਦੇ ਹਾਂ ਲੋਹੜੀ, ਪਹਿਲਾਂ ਤਾਂ ਲੋਹੜੀ ਨੇ ਸਭ ਨੂੰ ਵਧਾਈਆਂ ਟੂ ਬੀ ਲੇਟ, ਤੇ ਲੋਹੜੀ ਸਭ ਦੀ ਵਧੀਆ ਗਈ ਹੋਊਗੀ, ਕਿਉਂਕਿ ਜਦੋਂ ਮੈਂ ਇਹ ਵਲੌਗ ਪਾਉਣਾ ਅਗਲੇ ਦਿਨ ਜਾਂ ਦੋ ਦਿਨ ਬਾਅਦ, ਤਾਂ ਉਦੋਂ ਲੋਹੜੀ ਲੰਘ ਗਈ ਹੋਊਗੀ। ਤਾਂ ਲੋਹੜੀ ਉਮੀਦ ਕਰਦੇ ਹਾਂ ਸਭ ਦੀ ਵਧੀਆ ਗਈ ਹੋਊਗੀ। ਤੇ ਠੰਡ ਬਹੁਤ ਅੱਜ, ਬਹੁਤ ਹੀ ਜ਼ਿਆਦਾ ਠੰਡ ਹੈਗੀ, ਜਿੰਨੀ ਕਹਿ ਸਕੀ ਆਪਾਂ ਨਾ ਉਨੀ ਠੰਡ ਆ। ਓਹ ਵਾਹਿਗੁਰੂ। ਇਹ ਤਾਂ ਉਧਰ ਦੀ ਅੰਦਰ ਰੱਖ ਲਿਓ ਯਾਰ, ਚਾਹੇ ਡੱਗੀ 'ਚ ਰੱਖ ਦੋ ਇਹਨੂੰ। ਆਹ ਤਾਂ ਡੱਗੀ 'ਚ ਰੱਖ ਦੋ ਜਿਹੜਾ ਡੱਬਾ ਜਾ। ਤੇ ਉਮੀਦ ਕਰਦੇ ਆ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੁਸੀਂ। ਗੱਡੀ ਦੀ ਮਾਰੀ ਆ ਸੈਲਫ ਆਪਾਂ ਨਾ, ਉਹ ਤਾਂ ਬਾਹਰ ਰੱਖ ਲਿਓ ਉਧਰ ਸੀਟ ਤੇ। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅਸੀਂ ਜਾਣਾ, ਇਹ ਤੋਂ ਪਹਿਲਾਂ ਵਾਲਾ ਵਲੌਗ ਦੇਖਿਆ ਤੁਸੀਂ, ਉਹ ਅਸੀਂ ਇੱਕ ਦਿਨ ਪਹਿਲਾਂ ਗਏ ਸੀਗੇ ਤੇ ਉੱਥੇ ਹੀ ਅੱਜ ਲੋਹੜੀ ਦਾ FUNCTION ਆ, ਤੇ ਸਵੇਰੇ ਵੀ ਆ ਸ਼ਾਮ ਨੂੰ ਵੀ ਆ, ਤੁਹਾਨੂੰ ਦੋਵੇਂ FUNCTION ਦਿਖਾਵਾਂਗੇ। ਵਲੌਗ ਦੇ ਨਾਲ ਜੁੜੇ ਰਹੋ। ਜਸ਼ਨ ਉੱਥੇ ਹੀ ਆ, ਜਾ ਕੇ ਮਿਲਦੇ ਆ।
ਹੈਲੋ ਗਾਇਸ, ਮਾੜਾ ਜਿਹਾ ਇੱਧਰ ਕਰਿਓ, ਉਹਨਾਂ ਨੂੰ ਬੁਲਾਇਓ। ਸੂਟ ਦਿਖਾਓ ਤੁਹਾਡਾ ਸੂਟ। ਹੈਲੋ ਭਾਬੀ ਜੀ, ਇੱਧਰ ਕਰਿਓ। ਲੈ
ਲੈ ਬੜਾ ਮੇਰਾ ਭਤੀਜਾ, ਮੇਰਾ ਮੁੰਡਾ ਆ ਗਿਆ ਗੋਲ ਗੱਪਾ ਜਾ ਨਵੂ ਅੱਗੇ ਹੈਲੋ ਕਰਦੇ, ਕਹਿ ਲੋ ਗਾਇਸ, ਕਹਿ ਲੋ ਗਾਇਸ।
ਹੈਲੋ ਕਰਦੇ ਬੇਟਾ। ਹੈਲੋ ਗਾਇਸ,
ਬੋਲਦਾ ਘੱਟ ਹੈ ਬਣੇ ਮੇਰਾ ਭਤੀਜਾ।
ਸਮਾਰ ਕੀ ਆ ਗਏ ਲੋ।
ਚੱਲ ਆਪਾਂ ਲਿਆ ਦੋਵਾਂ ਜਣਿਆਂ ਨੂੰ
ਹਾਂ ਹੁਣ
ਆਪਣੀ ਲਿਆਂਦਾ।
ਜੀ ਸਾਡੇ ਸੀਗਾ ਅਖੰਡ ਪਾਠ ਸਾਹਿਬ, ਹੁਣ ਭੋਗ ਪੈ ਚੁੱਕੇ ਨੇ। ਹੁਣ ਅਸੀਂ ਮਨਾਵਾਂਗੇ ਸਾਡੇ ਕਾਕੇ ਦੀ ਲੋਹੜੀ, ਹੈ ਨਾ?
ਹਾਂਜੀ,
ਤੇ ਤੁਸੀਂ ਸਾਰੇ ਜਾਣੇ ਜ਼ਰੂਰ ਸਾਡੇ ਬਲੌਗ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ, ਤੇ ਤੁਸੀਂ ਇੰਨਾ ਪਿਆਰ ਦਿੰਦੇ ਹੋ ਉਹਦੇ ਲਈ thank you ਵੀ ਤੁਹਾਡਾ ਬਹੁਤ ਸਾਰਾ, ਹੈ ਨਾ ਜੀ?
Thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਭਾਬੀ ਜੀ ਨੇ, ਵੱਡੇ ਭਾਬੀ ਜੀ।
ਆ ਜਾ ਪਾਣੀ ਆ ਜਾ।
ਕਿਹੜੀ?
ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡੇ ਵੀਡੀਓ ਉਹ ਦੇਖਦੀ ਨਹੀਂ ਸਾਰੀਆਂ।
Thank you ਜੀ।
ਹਾਂ, ਮੈਨੂੰ ਬਹੁਤ ਵਧੀਆ ਲੱਗਦੀ ਵੀਡੀਓ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੈਲੋ ਭਾਬੀ ਜੀ।
ਹਾਂਜੀ, ਕਿਵੇਂ ਹੋ? ਠੀਕ ਹੋ ਸਾਰੇ?
ਹਾਂਜੀ, ਸਾਰੇ ਤੁਹਾਨੂੰ ਵਧਾਈਆਂ ਦੇਣਗੇ ਤੇ ਤੁਸੀਂ thank you ਕਰੋ ਸਾਰਿਆਂ ਦਾ।
ਸਾਰਿਆਂ ਦਾ thank you, ਪਹਿਲਾਂ ਵੀ thank you. ਚਾਹ ਪਾਣੀ ਪੀ।
ਇਹ ਗਰੁੱਪ ਫੋਟੋ ਹੋਈ ਜਾ।
ਆਉਂਦਾ ਬਾਈ ਹੋਰ।
ਸਤਿ ਸ਼੍ਰੀ ਅਕਾਲ ਮਾਸੀ ਜੀ, ਠੀਕ ਹੋ ਜੀ? ਸਤਿ ਸ਼੍ਰੀ ਅਕਾਲ।
ਇਹ ਫੋਟੋ ਦੇਖ ਕੇ ਆਓ।
ਹਾਂਜੀ। ਹੈਲੋ ਸਹਿਬਾਜ, ਹੈਲੋ ਕਰੋ। ਸਹਿਬਾਜ, ਸਹਿਬਾਜ। ਬਾਏ।
ਬਾਹਰ ਖਾਦੇ ਨੇ।
ਤੁਸੀਂ ਬੈਠੋ।
ਕੋਈ ਨਾ ਕੋਈ ਨਾ, ਸਭ ਬਹਿ ਜਾਣਗੇ, ਸਾਡੀ ਟੈਨਸ਼ਨ ਨਾ
ਖੜ ਕੇ ਪ੍ਰੋਗਰਾਮ ਅਟੈਂਡ ਕਰ ਰਹੇ। ਮੈਂ ਨਾਲ ਹੈਲੋ ਕਰ, ਹੈਲੋ ਕਰ। ਉਹਦੇ ਉਹਦੇ
ਮਿੱਠੀ ਕਰੋ ਮਾਮੀ ਨਾਲ।
ਭਾਈ, ਇਹ ਤਾਂ ਬੇਇੱਜ਼ਤੀ ਕਰੀ ਜਾਂਦਾ ਮੇਰੀ ਵਲੌਗ 'ਚ। ਇਹ ਸਹਿਬਾਜ, ਕੋਈ ਗੱਲ ਹੈ? ਇਹਦਾ ਐਂ ਲੱਗਦਾ ਮੈਨੂੰ ਪਿਆਰ ਹੀ ਨਹੀਂ ਕਰਦਾ, ਉਹਨੂੰ ਹੋਈ ਤੇ ਜਾਂਦਾ। ਮੰਮੀ ਫੜ, ਜਦੋਂ ਠੀਕ ਹੋਇਆ ਉਦੋਂ ਕਰੂੰਗੀ ਮੈਂ। ਸੰਗ ਦਾ ਬਾਈ ਸਾਡਾ ਮੁੰਡਾ ਇਹ ਥੋੜਾ ਜਿਹਾ।
ਇੱਧਰ ਦੇਖਿਓ ਸਾਰੇ ਜਾਣੇ, ਭਾਬੀ ਇੱਧਰ ਦੇਖਿਓ, ਪਿੱਛੇ ਵੀ ਦਿਖੜੇ ਆ ਬੰਦੇ, ਉਹਨਾਂ ਨੂੰ ਵੀ ਦਿਖਾਓ। ਉਹ ਵੀ ਇੱਕ ਹੋਰ ਆਈ ਆ। ਕਹਿ ਲੋ ਮਾੜਾ ਮੂਹਰੇ ਆ, ਇੱਥੇ ਖੜਾ, ਇੱਥੇ ਇੱਥੇ ਉਹਨਾਂ ਨੂੰ ਲੈ ਹੁਣ ਵਿਚਾਲੇ ਸਾਰਿਆਂ ਨੂੰ। ਆਪਾਂ ਉਰੇ ਆ ਜਾਂਦੇ।
ਇੱਧਰ ਕਰਕੇ ਗੱਲ ਕਰੋ, ਸਾਨੂੰ ਲਾਂਘਾ ਨਹੀਂ ਹੈਗਾ।
ਲਓ ਜੀ, ਤੇ ਅਸੀਂ ਆ ਗਏ ਸੀ ਘਰੇ। ਘਰੇ ਆ ਕੇ ਮੈਂ ਕੱਪੜੇ ਚੇਂਜ ਕਰਨੇ ਸੀ। ਤੁਸੀਂ ਦੇਖ ਲਓ, ਆਹ ਕੱਪੜੇ ਪਾਏ ਆ ਮੈਂ ਅੱਜ, ਤੇ ਇਹਨਾਂ ਦੇ ਉੱਪਰ ਦੀ ਆਹ ਬਲੇਜ਼ਰ ਪਾਉਣਾ। ਇਹ ਤੁਹਾਨੂੰ ਇਹ ਤੋਂ ਬਾਅਦ ਵਾਲੀ ਕਲਿੱਪਾਂ 'ਚ ਦਿਖੂਗਾ। ਘਰੇ ਮੰਮੀ ਹੋਰਾਂ ਨੂੰ ਛੱਡਣਾ ਸੀ, ਤਾਂ ਕਰਕੇ ਮੈਂ ਘਰੇ ਆਇਆ ਸੀ। ਜਸ਼ਨ ਉੱਥੇ ਹੀ ਹੈਗੀ। ਤੇ ਹੁਣ ਆਪਾਂ ਤਿਆਰ ਤੁਰ ਹੋ ਕੇ ਆਹ ਨਾਈਟ ਪ੍ਰੋਗਰਾਮ ਆ ਉੱਥੇ ਰਾਤ ਦਾ, ਜਿਹੜਾ ਲੋਹੜੀ ਦਾ ਹੁੰਦਾ ਫੰਕਸ਼ਨ ਉਹ, ਤੇ ਆਪਾਂ ਹੁਣ ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਬਾਕੀ ਵਲੌਗ ਇਹ ਤੋਂ ਪਹਿਲਾਂ ਤੁਸੀਂ ਦੇਖ ਲਿਆ ਹੋਣਾ। ਜਸ਼ਨ ਉੱਥੇ, ਜਸ਼ਨ ਨੇ ਕੁਛ ਕੁ ਵਲੌਗ ਬਣਾਇਆ ਹੈਗਾ, ਉਹ ਇਹ ਤੋਂ ਪਹਿਲਾਂ ਮੈਂ ਕਲਿੱਪਾਂ ਲਾਤੀਆਂ ਤੇ ਹੁਣ ਮੈਂ ਜਾ ਰਿਹਾ ਗਾ। ਬਾਕੀ ਉੱਥੇ ਤੁਹਾਨੂੰ ਜਾ ਕੇ ਮਿਲਦੇ ਆ। ਕਿਵੇਂ ਲੱਗ ਰਿਹਾ ਤੁਹਾਨੂੰ ਸਾਡਾ ਵਲੌਗ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਅੱਗੇ ਚੱਲ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਪਹੁੰਚ ਗਏ ਅਸੀਂ।
ਇੱਧਰ ਫੋਟੋ ਸ਼ੂਟ ਹੋ ਰਿਹਾ, ਠੰਡ ਬਹੁਤ ਹੈ, ਹਵਾ ਬਹੁਤ ਚੱਲ ਰਹੀ ਹੈ।
ਅਸੀਂ ਫੋਟੋ ਫੋਟੋ ਖਿਚਾ ਲਈਆਂ ਬਹੁਤ।
ਛਤਰੀ ਨਾਲ ਫੋਟੋ ਸ਼ੂਟ ਕਰਾਓ, ਜ਼ਿਆਦਾ ਵਧੀਆ ਹੋਊਗਾ। ਤੁਹਾਡਾ ਹੋ ਗਿਆ ਫੋਟੋ ਸ਼ੂਟ ਕੇ ਰਹਿੰਦਾ? ਹੋ ਗਿਆ, ਹੋ ਗਿਆ ਤੁਹਾਡਾ, ਹੋ ਗਿਆ ਫੋਟੋ ਸ਼ੂਟ, ਹੋ ਗਿਆ ਤੁਹਾਡਾ, ਹੋ ਗਿਆ? ਫ੍ਰੀ ਹੋ ਹੈ? ਰਹਿੰਦਾ ਆ? ਭੈਣ ਪਿੱਛੇ ਰਹਿ ਗਈ ਸੀ ਆਪਣੇ ਹਸਬੰਡ ਨੂੰ ਲੈ ਕੇ ਆਉਣ ਚ ਹੈ।
ਪਾਲ ਕੇ ਲਿਆਂਦਾ, ਪਾਲ।
ਕੇ ਲਿਆਉਣਾ ਪਿਆ।
ਹਾਲੇ ਅਸੀਂ ਨੱਚਣਾ ਸ਼ੁਰੂ ਨਹੀਂ ਕੀਤਾ।
ਪਿੰਡ ਵਿੱਚ ਚੱਲਦੀ ਐ, ਤੂੰ ਬੜਾ ਮਾਰਦੀ ਰਹਿੰਦੀ ਸੀ। ਅੱਗੇ ਲੱਗੇ ਬੁੱਕੀ ਜਾਨਾ ਬੜੀ ਮਾਇਆ ਸੁੱਟੀ ਜਾਨਾ, ਅੱਗੇ ਲੱਗੇ ਬੁੱਕੀ ਜਾਨਾ ਬੜੀ ਮਾਇਆ ਸੁੱਟੀ ਜਾਨਾ, ਬਟੂਏ ਦੇ ਵੱਲ ਵੀ ਧਿਆਨ ਮਾਰ ਕਿਤੇ ਹੋ ਗਿਆ ਖਾਲੀ ਤਾਂ ਨਹੀਂ। ਆਓ ਪਿੱਛੇ ਵਿੱਚ ਮਹੀਨੇ ਜੀਜਾ ਨੋਟ ਮਾਰਦਾ ਵੇ ਕਿਤੇ ਜਾਲੀ ਤਾਂ ਨਹੀਂ। ਵਿੱਚ ਵਿੱਚ ਮਹੀਨੇ ਜੀਜਾ ਨੋਟ ਮਾਰਦਾ ਵੇ ਕਿਤੇ ਜਾਲੀ ਤਾਂ ਨਹੀਂ। ਦਿਲ ਦੇ ਝੜੀ ਦੇਖ ਆਈ ਮੁੱਛ ਖੜੀ ਦੇਖ, ਦਿਲ ਦੇ ਝੜੀ ਦੇਖ ਆਈ ਮੁੱਛ ਖੜੀ ਦੇਖ, ਤੂੰ ਵੀ ਤੇਰੀ ਭੈਣ ਵਾਂਗੂ ਜਾਣ ਬੁੱਝ ਕਰਦੀ ਏ ਸ਼ੱਕ ਸਾਰੀਏ। ਉਹ ਸਾਰੀ ਰਾਤ ਤੇਰੇ ਉੱਤੋਂ ਨੋਟ ਮਾਰਨੇ ਤੂੰ ਬਸ ਨੱਚ ਸਾਰੀਏ, ਸਾਰੀ ਰਾਤ ਤੇਰੇ ਉੱਤੋਂ ਨੋਟ ਮਾਰਨੇ ਤੂੰ ਬਸ ਨੱਚ। ਵਿੱਚ ਨਹੀਂ ਡਰੀ ਜਾਣਾ ਏ, ਤੇਰੇ ਜਿੰਨੀ ਪਹਿਲਾਂ ਤੇਰੀ ਫੈਮਿਲੀ ਚੋਂ ਕਿਸੇ ਨੇ ਵੀ ਠਾਲੀ ਤਾਂ ਨਹੀਂ। ਆਓ ਜੀਜਾ ਜੀ ਮੈਂ ਖਿੱਤੇ ਵਿੱਚ ਨੋਟ ਮਾਰਦਾ ਵੇ ਕਿਤੇ ਜਾਲੀ ਤਾਂ ਨਹੀਂ। ਵਿੱਚ ਵਿੱਚ ਮਹੀਨੇ ਜੀਜਾ ਨੋਟ ਮਾਰਦਾ ਵੇ ਕਿਤੇ ਜਾਲੀ ਤਾਂ ਨਹੀਂ।
ਇੰਨਾ ਕੀ ਹੁੰਦਾ? ਕਿਵੇਂ ਮਾਮਾ? ਇਹ ਮੇਰਾ ਮਾਮਾ, ਘੈਂਟ ਮਾਮਾ, ਘੈਂਟ ਮਾਮਾ।
ਹੈਪੀ ਲੋਹੜੀ ਸਾਰਿਆਂ ਨੂੰ, ਹੈਪੀ ਲੋਹੜੀ। ਦਾ ਤੀਵੀਂ ਤੋਂ ਪੁੱਛ ਕੇ ਦਿਲ ਦੀਆਂ ਚਿੜੀਆਂ ਹੋਈਆਂ ਨੇ ਲੜੇ ਦਿਲਦਾਰਾਂ ਚ ਆਓ ਜਾਣੇ ਮਨ। Don't worry ਆਓ ਘੰਟਾ ਰੁਕ ਕੇ ਕਾਲ ਕਰੀ, ਹਾਲੇ ਮੈਂ ਬਿਜ਼ੀ ਆ ਯਾਰਾਂ ਚ ਆਓ ਜਾਣੇ ਮਨ। Don't worry ਆਓ ਘੰਟਾ ਰੁਕ ਕੇ ਕਾਲ ਕਰੀ, ਹਾਲੇ ਮੈਂ ਬਿਜ਼ੀ ਆ ਯਾਰਾਂ ਚ ਆਓ ਜਾਣੇ ਮਨ। ਉਹ ਲੈ ਜਾ ਛੱਲਾ।
ਕੌਣ ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ, ਕੌਣ ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ, ਬੰਦੇ ਖਾਣਦਾਰ ਆਪਣੇ ਹੀ ਭਾਗ ਦੇ। ਜੇ ਮਿੱਤਰਾਂ ਦੀ ਝਲਕ ਤੋਂ, ਜੇ ਮਿੱਤਰਾਂ ਦੀ ਝਲਕ ਤੋਂ, ਮਿੱਤਰਾਂ ਦੀ ਝਲਕ ਤੋਂ ਮੱਛੂ ਖਾਲਜਾ, ਦੋ ਕੈਪਸੂਲ ਵੈਰੀ ਗੁੱਟ ਲਾਵਦੇ। ਜੇ ਮਿੱਤਰਾਂ ਦੀ ਝਲਕ ਤੋਂ ਮੱਛੂ ਖਾਲਜਾ, ਦੋ ਕੈਪਸੂਲ ਵੈਰੀ ਗੁੱਟ ਲਾਵਦੇ। ਪਹਿਲੀ ਬੰਦਿਆਂ ਨਾਲ ਸਦਾ ਰਹਿਣ ਲੁੱਟਣੀ, ਲਾਗੇ ਸੈਕੀਆਂ ਛੋਣਾ ਕਦੇ ਕਰਿਆ, ਹੱਥ ਮਾੜੇ ਉੱਤੇ ਚੱਕਿਆ ਨਾ ਯਾਰ ਨੇ, ਦੇਖ ਤਗੜਾ ਨਾ ਮੂਰੇ ਕਦੇ ਡਰਿਆ। ਹੱਥ ਮਾੜੇ ਉੱਤੇ ਚੱਕਿਆ ਨਾ ਯਾਰ ਨੇ, ਦੇਖ ਤਗੜਾ ਨਾ ਮੂਰੇ ਕਦੇ ਡਰਿਆ। ਰੱਖ ਫੋਨ ਵਿੱਚ ਕਹਿੰਦੇ ਉਹ ਸਬੂਤ ਨੇ, ਰੱਖ ਫੋਨ ਵਿੱਚ ਕਹਿੰਦੇ ਉਹ ਸਬੂਤ ਨੇ, ਗੇਟ ਖੋਲਣੀ ਆ ਇੱਕ ਦੋ ਰਾਤ ਦੇ। ਮਿੱਤਰਾਂ ਦੀ ਝਲਕ ਤੋਂ, ਮਿੱਤਰਾਂ ਦੀ ਝਲਕ ਤੋਂ, ਮਿੱਤਰਾਂ ਦੀ ਝਲਕ ਤੋਂ ਦੋ ਕੈਪਸੂਲ ਲੈ ਗੁੱਟ ਦੇ। ਜੇ ਮਿੱਤਰਾਂ ਦੀ ਝਲਕ ਤੋਂ ਚੁਕਾਦਾ, ਦੋ ਕੈਪਸੂਲ ਲੈ ਗੁੱਟ ਦੇ। ਉੱਠ ਨਿਕਲੀ ਤੁਰੰਤ ਲਾਈਫ ਤੋਂ ਨਾ ਖੱਟੇ ਮਸ਼ਹੂਰੀ ਬੂਟ ਪੱਟ ਕੇ, ਯਾਰ ਕਈਆਂ ਦੀ ਨਿਗਾਹ ਦੇ ਵਿੱਚ ਰੜਕੇ, ਜਿਵੇਂ ਲੜਦਾ ਏ ਲੂਣ ਹੱਲ ਫੱਟ ਕੇ, ਯਾਰ ਕਈਆਂ ਦੀ ਨਿਗਾਹ ਦੇ ਵਿੱਚ ਰੜਕੇ, ਜਿਵੇਂ ਲੜਦਾ ਏ ਲੂਣ ਹੱਲ ਫੱਟ ਕੇ। ਨਾਲ ਕਾਵਾਂ ਤੇ ਕਿੱਕਰਾਂ ਦੀ ਠਾਰ ਨੇ, ਨਾਲ ਕਾਵਾਂ ਤੇ ਕਿੱਕਰਾਂ ਦੀ ਠਾਰ ਨੇ, ਖੰਭ ਝਾੜੇ ਕਦੋਂ ਬੱਲਿਆ ਓਏ ਬਾਜ ਦੇ। ਜੇ ਮਿੱਤਰਾਂ ਦੀ ਝਲਕ ਤੋਂ, ਜੇ ਮਿੱਤਰਾਂ ਦੀ ਝਲਕ ਤੋਂ, ਮਿੱਤਰਾਂ ਦੀ ਝਲਕ ਤੋਂ ਮੱਛੂ ਕਾਲਜਾ, ਦੋ ਕੈਪਸੂਲ ਵੈਰੀ ਗੁੱਟ ਲਾਵਦੇ। ਜੇ ਮਿੱਤਰਾਂ ਦੀ ਝਲਕ ਤੋਂ ਮੱਛੂ ਕਾਲਜਾ, ਦੋ ਕੈਪਸੂਲ ਵੈਰੀ ਗੁੱਟ ਲਾਵਦੇ।
ਜੀ। ਤੁਸੀਂ ਸਾਡਾ ਵਲੌਗ ਦੇਖਿਆ, ਵਲੌਗ 'ਚ ਹੁਣ ਤਕਰੀਬਨ ਸਾਡਾ ਐਂਡ ਹੀ ਆ ਵਲੌਗ ਦਾ, ਤੇ ਠੰਡ ਬਹੁਤ ਆ, ਧੁੰਦ ਬਹੁਤ ਪੈ ਰਹੀ ਹੈਗੀ। ਤੇ ਇਸ ਤੋਂ ਬਾਅਦ ਸਾਡਾ ਵਲੌਗ ਕਿਵੇਂ ਦਾ ਲੱਗਿਆ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤੇ ਜਿੰਨੀਆਂ ਸਾਥੋਂ ਕਲਿੱਪਾਂ ਲਈ ਗਈਆਂ ਅਸੀਂ ਜ਼ਰੂਰ ਲਈਆਂ। ਸਾਡਾ ਵਲੌਗ ਕਿਵੇਂ ਦਾ ਲੱਗਿਆ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਵੀ ਜਿੰਨਾ ਕੁ ਅਸੀਂ ਦਿਖਾ ਸਕੀਏ ਤੁਹਾਨੂੰ ਦਿਖਾਈਏ। ਹੁਣ ਮੈਨੂੰ ਪਤਾ ਨਹੀਂ ਤੁਹਾਨੂੰ ਮੇਰੀ ਆਵਾਜ਼ ਕਿੰਨੀ ਕੁ ਸੁਣਦੀ ਹੋਊਗੀ, ਕਿਉਂਕਿ ਮੇਰੇ ਵੱਲੋਂ ਪੂਰੀ ਕੋਸ਼ਿਸ਼ ਆ ਤੁਹਾਨੂੰ ਮੇਰੀ ਆਵਾਜ਼ ਸੁਣੇ, ਪਰ ਮੈਨੂੰ ਲੱਗਦਾ ਤੁਹਾਨੂੰ ਮੇਰੀ ਆਵਾਜ਼ ਘੱਟ ਹੀ ਸੁਣਦੀ ਹੋਣੀ ਆ। ਤਾਂ ਕਰਕੇ ਵਲੌਗ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਜ਼ਰੂਰ ਕਰਿਓ। ਹਲੇ ਫੰਕਸ਼ਨ ਚੱਲ ਰਿਹਾ, ਧੁੰਦ ਬਹੁਤ ਜ਼ਿਆਦਾ ਆ।
ਧੁੰਦ ਬਹੁਤ ਜ਼ਿਆਦਾ ਹੈ, ਧੁੰਦ ਦੇ ਨਾਲ ਤਾਂ ਹੁਣ ਮੈਨੂੰ ਲੱਗਦਾ ਮੇਰੀ ਵਿਜ਼ਿਬਿਲਟੀ ਬਹੁਤ ਘੱਟ ਹੋਊਗੀ, ਤਾਂ ਅੱਗੇ ਦਿਖਾਉਣਾ ਤੁਹਾਨੂੰ।